2, 1, take anchor.
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ, ਪੰਜਾਬ ਵਿਧਾਨ ਸਭਾ ਦਾ ਜੋ ਸੈਸ਼ਨ ਹੈ ਅੱਜ ਦੁਪਹਿਰ ਤੋਂ ਸ਼ੁਰੂ ਹੋਣ ਜਾ ਰਿਹਾ ਔਰ ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਚੱਲ ਰਹੀ ਹੈ, ਕਿਉਂਕਿ ਜਾਣਕਾਰੀ ਮਿਲੀ ਹੈ ਕਿ ਸਿਰਫ 11 ਮੈਂਬਰਾਂ ਦੇ ਵਫਦ ਨੂੰ ਜਾਣ ਦੀ ਜੋ ਹੈ ਇਜਾਜ਼ਤ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਕਿਸਾਨ ਆਗੂਆਂ ਨੇ ਜੋ ਮੀਟਿੰਗ ਹੈ ਉਹ ਕਰਨੀ ਹੈ ਔਰ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ ਹੈ ਇਹ ਵੀ ਦੇਖਣਾ ਹੋਵੇਗਾ। ਪਰ ਦੱਸ ਦਈਏ ਕਿ ਕਿਸਾਨ ਆਪਣਾ ਪੂਰਾ ਸਾਜੋ ਸਮਾਨ ਲੈ ਕੇ ਚੰਡੀਗੜ੍ਹ ਦੇ ਸੈਕਟਰ 34 ਦਾ ਜੋ ਗਰਾਊਂਡ ਹੈ, ਮੇਲਾ ਗਰਾਊਂਡ, ਉੱਥੇ ਪਹੁੰਚ ਚੁੱਕੇ ਨੇ ਔਰ ਗੱਲਬਾਤ ਕਰਾਂਗੇ, ਸਾਡੇ ਸਹਿਯੋਗੀ ਰਾਓ ਵਰਿੰਦਰ ਬੇਨੀਪਾਲ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ। ਰਾਓ ਜੀ, ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਖਬਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਇਸ ਤੋਂ ਪਹਿਲਾਂ ਉਹਨਾਂ ਦੀ ਇੱਕ ਅਹਿਮ ਮੀਟਿੰਗ ਹੋ ਰਹੀ ਹੈ।
ਬਿਲਕੁਲ ਨੀਲਮ, ਮੀਟਿੰਗ ਚੱਲ ਰਹੀ ਹੈ। ਦਰਅਸਲ ਗੱਲ ਇਹ ਹੈ ਕਿ ਕਿਸਾਨ ਨੇ ਜਿਹੜੇ 34 ਸੈਕਟਰ 'ਚ ਬੈਠੇ ਨੇ, ਬਹੁਤ ਵੱਡੀ ਗਿਣਤੀ 'ਚ ਕਿਸਾਨ ਨੇ। ਸੋ ਕਿਸਾਨਾਂ ਨੇ ਆਪਣੇ ਪ੍ਰੋਗਰਾਮ ਦੇ ਅਨੁਸਾਰ ਇਹ ਸੀਗਾ ਕਿ 12 ਕੁ ਵਜੇ, 12, 12:30 ਜਾਂ 1 ਵਜੇ ਦੇ ਕਰੀਬ ਕਿਸਾਨਾਂ ਨੇ ਵਿਧਾਨ ਸਭਾ ਵੱਲ ਨੂੰ ਕੂਚ ਕਰਨਾ ਹੈਗਾ।
ਜੀ।
ਸੋ ਕਿਸਾਨ ਹਾਲੇ ਵੀ ਆਪਣੀ ਉਸੇ ਡਿਮਾਂਡ ਤੇ ਨੇ, ਮੰਗ ਤੇ ਨੇ ਕਿ ਅਸੀਂ ਤਾਂ ਕੂਚ ਕਰਨ ਆਏ ਹਾਂ, ਅਸੀਂ ਕੂਚ ਕਰਾਂਗੇ। ਪਰ ਹੁਣ ਕਿਉਂਕਿ ਉਧਰ 1 ਤੋਂ 2 ਵਜੇ ਦੇ ਕਰੀਬ ਹੈ ਜਿਹੜੀ ਪੰਜਾਬ ਵਿਧਾਨ ਸਭਾ ਦਾ ਅੱਜ ਪਹਿਲਾ ਦਿਨ ਦਾ ਇਜਲਾਸ, ਉਹ ਅੱਜ ਸ਼ੁਰੂ ਹੋ ਜਾਊਗਾ।
ਜੀ।
ਸੋ ਪੁਲਿਸ ਪ੍ਰਸ਼ਾਸਨ ਨੂੰ ਇਹ ਵੱਡੀ ਚਿੰਤਾ ਕਿ ਜੇ ਕਿਸਾਨ ਇੱਥੇ 34 ਸੈਕਟਰ ਦੇ ਦੁਸ਼ਹਿਰਾ ਗਰਾਊਂਡ ਚੋਂ ਨਿਕਲ ਕੇ ਵਿਧਾਨ ਸਭਾ ਨੂੰ ਕੂਚ ਕਰਦੇ ਨੇ ਤਾਂ ਸਭ ਤੋਂ ਵੱਡੀ ਸਮੱਸਿਆ ਪੂਰੇ ਚੰਡੀਗੜ੍ਹ ਦੇ ਵਿੱਚ ਆਊਗੀ ਟ੍ਰੈਫਿਕ ਦੀ, ਕਿਉਂਕਿ ਕਿਸਾਨ ਪੈਦਲ ਮਾਰਚ ਕਰਨਗੇ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਿਸਾਨ ਨੇ, ਤਾਂ ਕਿਤੇ ਨਾ ਕਿਤੇ ਉਹ ਜਿਹੜੀ ਆਵਾਜਾਈ ਹੈ ਉਹ ਠੱਪ ਹੋਊਗੀ ਚੰਡੀਗੜ੍ਹ ਦੀ।
ਬਿਲਕੁਲ।
ਇੱਕ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਹ ਸਮੱਸਿਆ ਚਿੰਤਾ ਹੈਗੀ ਹੈ। ਦੂਸਰਾ ਇਹ ਹੈ ਕਿ ਜੇ ਇੰਨੀ ਵੱਡੀ ਗਿਣਤੀ 'ਚ ਕਿਸਾਨ ਵਿਧਾਨ ਸਭਾ ਪਹੁੰਚ ਜਾਂਦੇ ਨੇ ਤਾਂ ਫਿਰ ਉੱਥੇ ਵੀ ਸਿਕਿਉਰਿਟੀ ਦੇ ਅਰੇਂਜਮੈਂਟ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇਖੂਗਾ, ਕਿਉਂਕਿ ਵਿਧਾਨ ਸਭਾ ਜਦੋਂ ਵੀ ਲੱਗਦੀ ਹੈ ਤਾਂ ਪੰਜਾਬ ਭਰ ਤੋਂ ਤਮਾਮ ਐਮਐਲਏ, ਚਾਹੇ ਉਹ ਸੀਐਮ ਹੋਣ, ਚਾਹੇ ਸਪੀਕਰ ਹੋਣ, ਚਾਹੇ ਮੰਤਰੀ ਹੋਣ, ਚਾਹੇ ਵਿਧਾਇਕ ਹੋਣ, ਤਮਾਮ ਜਿਹੜੇ ਆਗੂ ਹੁੰਦੇ ਨੇ ਉਹ ਇੱਥੇ ਪਹੁੰਚਦੇ ਨੇ ਵਿਧਾਨ ਸਭਾ ਦੇ ਵਿੱਚ।
ਜੀ।
ਸੋ ਇਸ ਕਰਕੇ ਉਹਨਾਂ ਦੀ ਸੁਰੱਖਿਆ ਦਾ ਵੀ ਅਲੱਗ ਤੋਂ ਜ਼ਿੰਮਾ ਪੁਲਿਸ ਤੇ ਪ੍ਰਸ਼ਾਸਨ ਨੂੰ ਹੋ ਜਾਂਦਾ ਹੈ। ਸੋ ਇਸੇ ਕਰਕੇ 11 ਮੈਂਬਰੀ ਇੱਕ ਵਫਦ ਚੁਣਿਆ ਸੀਗਾ ਪ੍ਰਸ਼ਾਸਨ ਨੇ ਕਿ ਉਹ 11 ਮੈਂਬਰੀ ਜਿਹੜੇ ਵਫਦ ਹੈ ਉਹਨਾਂ ਨੂੰ ਅਸੀਂ ਵਿਧਾਨ ਸਭਾ ਲੈ ਜਾਂਦੇ ਹਾਂ, ਪਰ ਹਜੇ ਉਸ ਤੇ ਵੀ ਅੜਿੱਕਾ ਬਣਿਆ ਹੋਇਆ ਕਿ ਉਹ 11 ਮੈਂਬਰੀ ਵਫਦ ਦੇ ਲਈ ਕਿਸਾਨ ਆਗੂ ਰਾਜੀ ਹੋਣਗੇ ਜਾਂ ਫਿਰ ਜਿਵੇਂ ਕਿਸਾਨ ਕਹਿ ਕੇ ਆਏ ਸੀ ਵੀ ਅਸੀਂ ਤਾਂ ਕੂਚ ਕਰਨਾ, ਅਸੀਂ ਸਾਰੇ ਹੀ ਜਾਵਾਂਗੇ ਤੇ ਵੱਡੀ ਗਿਣਤੀ 'ਚ ਜਾ ਕੇ ਅਸੀਂ ਉੱਥੇ ਜਿਹੜਾ ਮੰਗ ਪੱਤਰ ਆਪਣਾ ਉਹ ਅਸੀਂ ਦੇਵਾਂਗੇ। ਹਾਲਾਂਕਿ ਦੇਖੋ, ਪਹੁੰਚਾਉਣਾ ਮੰਗ ਪੱਤਰ ਹੀ ਆ, ਤੇ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਤੁਸੀਂ 11 ਬੰਦੇ ਚੱਲੋ, 11 ਮੈਂਬਰੀ ਵਫਦ ਜਿਹੜਾ ਅਸੀਂ ਤੁਹਾਡਾ ਕਹਿ ਦਿੱਤਾ ਹੈ, ਤੁਸੀਂ ਆਪਣੇ 11 ਬੰਦੇ ਚੁਣ ਲਓ, ਤੇ ਉਹ 11 ਬੰਦਿਆਂ ਨੂੰ ਅਸੀਂ ਬੱਸ 'ਚ ਬਿਠਾ ਕੇ ਲੈ ਜਾਂਦੇ ਹਾਂ, ਵਿਧਾਨ ਸਭਾ ਪਹੁੰਚਦੇ ਹਾਂ।
ਹੂੰ
ਉੱਥੇ ਚਾਹੇ ਤੁਸੀਂ ਸੀਐਮ ਨੂੰ ਆਪਣਾ ਮੰਗ ਪੱਤਰ ਦਿਓ, ਚਾਹੇ ਖੇਤੀਬਾੜੀ ਮੰਤਰੀ ਨੂੰ ਦਿਓ, ਚਾਹੇ ਕਿਸੇ ਹੋਰ ਮਿਨਿਸਟਰ ਨੂੰ ਪੱਤਰ ਦਿਓ, ਪਰ ਇਹਦੇ ਤੇ ਹਜੇ ਅੜਿੱਕਾ ਬਣਿਆ ਹੋਇਆ ਹਜੇ, ਕਿਉਂਕਿ ਵੱਡੀ ਗਿਣਤੀ 'ਚ ਕਿਸਾਨ ਕੱਲ ਆਏ ਨੇ, ਅੱਜ ਵੀ ਕੁਛ ਨਾ ਕੁਛ ਥੋੜੀ ਬਹੁਤੀ ਗਿਣਤੀ ਦੇ ਵਿੱਚ ਹਜੇ ਵੀ ਜਿਹੜੇ ਕਿਸਾਨ ਨੇ ਉਹ ਆ ਰਹੇ ਨੇ ਇੱਥੇ।
ਹੂੰ
ਸੋ ਇੱਕ ਵੱਡੀ ਚਿੰਤਾ ਦਾ ਸਬੱਬ ਹੈਗਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਲਈ ਕਿ ਕਿਸਾਨ ਜੇਕਰ ਦੁਸਹਿਰਾ ਗਰਾਊਂਡ ਤੋਂ ਨਿਕਲਦੇ ਨੇ ਤਾਂ ਫਿਰ ਕਿਸ ਤਰੀਕੇ ਨਾਲ ਪੁਲਿਸ ਉਹਨਾਂ ਨੂੰ ਮੈਨੇਜ ਕਰੇਗੀ।
ਹੂੰ ਬਿਲਕੁਲ ਬੈਨੀਪਾਲ ਜੀ, ਵੱਡਾ ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿਉਂਕਿ ਜੀ
ਜੇ ਕਿਸਾਨ ਇਹਨਾਂ ਦੇ ਨਾਲ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ, ਹੱਲ ਨਹੀਂ ਨਿਕਲਦਾ, ਤਾਂ ਸੁਭਾਵੀ ਹੈ ਕਿ ਕਿਸਾਨ ਅੱਗੇ ਨੂੰ ਵਧਣਗੇ ਵਿਧਾਨ ਸਭਾ ਵੱਲ ਨੂੰ, ਤੇ ਫਿਰ ਦੇਖਣਾ ਇਹ ਹੋਊਗਾ ਕਿ ਪੁਲਿਸ ਕਿਵੇਂ ਰੋਕਾ ਲਾ ਕੇ ਜਾਂ ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕਣ ਦਾ ਯਤਨ ਕਰਦੀ ਹੈ। ਸੋ ਜਦੋਂ ਵੀ ਐਵੇਂ ਕਿਤੇ ਹੁੰਦਾ ਕਿ ਕਿਸਾਨ ਜਾ ਰਹੇ ਨੇ, ਕੂਚ ਕਰ ਰਹੇ ਨੇ, ਤਾਂ ਫਿਰ ਪ੍ਰਸ਼ਾਸਨ ਨੂੰ ਰੋਕਣਾ ਪੈਂਦਾ ਤੇ ਫਿਰ ਕਈ ਵਾਰ ਸਿਚੁਏਸ਼ਨ ਹੈ ਜਿਹੜੀ ਉਹ ਖਰਾਬ ਵੀ ਹੋ ਜਾਂਦੀ ਹੈ। ਸੋ ਇਸ ਵੇਲੇ ਤੱਕ ਚੰਡੀਗੜ੍ਹ ਪੁਲਿਸ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਇਹ ਨਹੀਂ ਚਾਹੁੰਦਾ ਕਿ ਸਿਚੁਏਸ਼ਨ ਖਰਾਬ ਹੋਵੇ।
ਜੀ
ਸੋ ਇਸ ਕਰਕੇ ਸ਼ਾਂਤੀ ਦੇ ਨਾਲ ਬੈਠ ਕੇ ਹਜੇ ਗੱਲਬਾਤ ਕੀਤੀ ਜਾ ਰਹੀ ਹੈ। ਉਮੀਦ ਹੈਗੀ ਹੈ ਕਿ ਕੋਈ ਨਾ ਕੋਈ ਹੱਲ ਹੈ ਜਿਹੜਾ ਉਹ ਕਿਸਾਨ ਆਗੂ ਤੇ ਪ੍ਰਸ਼ਾਸਨ ਮਿਲ ਕੇ ਇਸ ਮੀਟਿੰਗ ਤੋਂ ਬਾਅਦ ਕੱਢ ਲੈਣਗੇ। ਨੀਲਮ।
ਜੀ ਵਰਿੰਦਰ ਜੀ, ਸਵਾਲ ਇਸ ਕਰਕੇ ਵੀ ਅਹਿਮ ਖੜਾ ਹੋ ਰਿਹਾ ਹੈ ਕਿਉਂਕਿ ਪ੍ਰਸ਼ਾਸਨ ਨੇ ਕਿਹਾ ਹੈ ਕਿ 11 ਮੈਂਬਰੀ ਵਫਦ ਜਾ ਕੇ ਜੋ ਆਪਣਾ ਮੰਗ ਪੱਤਰ ਹੈ, ਜੋ ਮੈਮੋਰੈਂਡਮ ਹੈ, ਉਹ ਸੌਂਪ ਦੇਵੇ। ਤਾਂ ਫਿਰ ਜੇ 11 ਮੈਂਬਰੀ ਕਿਸਾਨਾਂ ਦੇ ਜੱਥੇ ਨੇ ਹੀ ਜਾਣਾ ਸੀ ਤਾਂ ਫਿਰ ਐਡਾ ਵੱਡਾ ਲਾਵ ਲਸ਼ਕਰ ਚੰਡੀਗੜ੍ਹ ਦੇ ਵਿੱਚ ਲਿਆਉਣ ਦੀ ਆਖਿਰ ਜ਼ਰੂਰਤ ਕੀ ਸੀ? ਸਵਾਲ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਬੜੇ ਖੜੇ ਹੋ ਰਹੇ ਨੇ। ਔਰ ਸੰਪਰਕ ਸਾਡਾ ਸਾਡੇ ਸਹਿਯੋਗੀ ਦੇ ਨਾਲ ਟੁੱਟ ਗਿਆ ਹੈ, ਪਰ ਦੱਸ ਦਈਏ ਜਿਵੇਂ ਕਿ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰਸ਼ਾਸਨ ਦੇ ਨਾਲ ਜੋ ਅਹਿਮ ਮੀਟਿੰਗ ਹੈ ਕਿਸਾਨਾਂ ਦੀ, ਕਿਸਾਨ ਆਗੂਆਂ ਦੀ, ਉਹ ਚੱਲ ਰਹੀ ਹੈ ਔਰ 11 ਮੈਂਬਰੀ ਵਫਦ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਪਰ ਕਿਸਾਨ ਅੜੇ ਹੋਏ ਨੇ ਕਿ ਸਾਡਾ ਜਿਸ ਤਰੀਕੇ ਦੇ ਨਾਲ ਤੈਅ ਪ੍ਰੋਗਰਾਮ ਸੀ ਕਿ ਅਸੀਂ ਕੂਚ ਕਰਾਂਗੇ 12 ਵਜੇ ਤੋਂ ਲੈ ਕੇ ਵਿਧਾਨ ਸਭਾ ਵੱਲ, ਕਿਉਂਕਿ 2 ਵਜੇ ਜੋ ਹੈ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣੀ ਹੈ। ਪਹਿਲਾਂ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਜੋ ਸਾਰਾ ਕਾਰਜਕ੍ਰਮ ਹੈ, ਜੋ ਪੂਰਾ ਪ੍ਰੋਸੀਜਰ ਹੈ ਵਿਧਾਨ ਸਭਾ ਦੀ ਜੋ ਕਾਰਵਾਈ ਦਾ, ਉਹ ਸ਼ੁਰੂ ਹੋਵੇਗਾ। ਸੋ ਕਿਸਾਨ ਕਹਿ ਰਹੇ ਨੇ ਕਿ ਅਸੀਂ ਤਾਂ ਪਹੁੰਚ ਗਏ ਹਾਂ, ਅਸੀਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਦੱਸਿਆ ਹੋਇਆ ਸੀ ਕਿ ਅਸੀਂ ਕੂਚ ਕਰਾਂਗੇ ਵਿਧਾਨ ਸਭਾ ਵੱਲ ਤੇ ਸ਼ਾਂਤੀਮਈ ਤਰੀਕੇ ਦੇ ਨਾਲ ਅਸੀਂ ਕੂਚ ਕਰਾਂਗੇ। ਪਰ ਹੁਣ ਪ੍ਰਸ਼ਾਸਨ ਕਹਿ ਰਿਹਾ ਹੈ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ ਆਏਗੀ, ਕਿਉਂਕਿ ਟ੍ਰੈਫਿਕ ਦੇ ਕੁਝ ਰੂਲਸ ਨੇ, ਉਸੇ ਤਰੀਕੇ ਦੇ ਨਾਲ ਫੋਲੋ ਹੁੰਦੇ ਨੇ ਚੰਡੀਗੜ੍ਹ ਦੀ ਜੇਕਰ ਖਾਸ ਗੱਲ ਕੀਤੀ ਜਾਵੇ। ਔਰ ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਸੈਕਟਰ 34 ਦੇ ਮੇਲਾ ਗਰਾਊਂਡ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ ਪੂਰੇ ਲਾਵ ਲਸ਼ਕਰ ਦੇ ਨਾਲ, ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ ਭੀੜ ਦੇ ਰੂਪ ਦੇ ਵਿੱਚ ਕਿਸਾਨ ਸੜਕਾਂ ਤੇ ਨਿਕਲਣਗੇ, ਪੈਦਲ ਵਿਧਾਨ ਸਭਾ ਵੱਲ ਕੂਚ ਕਰਨਗੇ, ਤੇ ਫਿਰ ਟ੍ਰੈਫਿਕ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਔਖਾ ਹੋ ਜਾਏਗਾ। ਦੂਜੇ ਪਾਸੇ ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਏਗਾ, ਤਮਾਮ ਐਮਐਲਏਜ਼ ਜੋ ਨੇ ਉਹ ਪਹੁੰਚਣਗੇ, ਸੋ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸੁਰੱਖਿਆ ਦਾ ਬੰਦੋਬਸਤ ਕੀਤਾ ਜਾਣਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਤੇ ਪੁਲਿਸ ਪ੍ਰਸ਼ਾਸਨ ਲਈ, ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਲਈ ਇੱਕ ਵੱਡੀ ਪਰੇਸ਼ਾਨੀ ਦਾ ਸਬਬ ਬਣ ਸਕਦਾ ਹੈ। ਫਿਲਹਾਲ ਮੀਟਿੰਗ ਜਾਰੀ ਹੈ, ਦੇਖਣਾ ਹੋਵੇਗਾ ਕਿ ਕੀ ਕੁਝ ਸਿੱਟਾ ਨਿਕਲਦਾ ਹੈ, ਕੀ ਕਿਸਾਨ ਪ੍ਰਸ਼ਾਸਨ ਤੇ ਕਿਸਾਨਾਂ ਵਿਚਾਲੇ ਕੋਈ ਸਹਿਮਤੀ ਬਣਦੀ ਹੈ ਵਿਧਾਨ ਸਭਾ ਵੱਲ ਕੂਚ ਨੂੰ ਲੈ ਕੇ ਜਾਂ ਫਿਰ ਕਿਸਾਨ ਆਪਣੀਆਂ ਮੰਗਾਂ ਤੇ ਅੜੇ ਰਹਿੰਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਦੱਸ ਦਈਏ ਕਿ 2 ਵਜੇ ਬਾਅਦ ਵਿਧਾਨ ਸਭਾ ਦੀ ਕਾਰਵਾਈ ਜੋ ਹੈ ਉਹ ਸ਼ੁਰੂ ਹੋ ਜਾਏਗੀ। ਪਹਿਲਾਂ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਕਈ ਤਰੀਕੇ ਦੇ ਬਿੱਲ ਨੇ ਜੋ ਇਸ ਵਾਰ ਸੈਸ਼ਨ, 3 ਰੋਜ਼ਾ ਸੈਸ਼ਨ ਹੈ, ਉਸ ਦੇ ਵਿੱਚ ਪਾਸ ਹੋ ਸਕਦੇ ਨੇ ਔਰ ਖੇਤੀ ਨੀਤੀ ਨੂੰ ਲੈ ਕੇ ਖਾਸ ਕਰਕੇ ਚਰਚਾ ਹੋ ਸਕਦੀ ਹੈ, ਕਿਉਂਕਿ ਖੇਤੀ ਨੀਤੀ ਨੂੰ ਲੈ ਕੇ ਹੀ ਕਿਸਾਨ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਆਏ 2.5 ਸਾਲ ਹੋ ਗਏ ਨੇ, ਸਰਕਾਰ ਨੇ ਕਿਹਾ ਸੀ ਕਿ ਖੇਤੀ ਨੀਤੀ ਮਜ਼ਬੂਤ ਤਰੀਕੇ ਦੇ ਨਾਲ ਲਾਗੂ ਕਰਾਂਗੇ, ਪਰ ਹੁਣ ਤੱਕ ਕੋਈ ਵੀ ਠੋਸ ਕਦਮ ਇਸ ਦਿਸ਼ਾ ਦੇ ਵਿੱਚ ਨਹੀਂ ਚੁੱਕਿਆ ਗਿਆ ਹੈ। ਸੋ ਇਸੇ ਕਰਕੇ ਮਾਨ ਸਰਕਾਰ ਦਾ ਧਿਆਨ ਜੋ ਹੈ ਉਹ ਖੇਤੀ ਨੀਤੀ ਵੱਲ ਤੇ ਕਿਸਾਨਾਂ ਵੱਲ ਅਸੀਂ ਲੈ ਕੇ ਆਣਾ ਹੈ ਔਰ ਇਹ ਕਹਿਣਾ ਹੈ ਕਿ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਤੋਂ ਪਹਿਲਾਂ, ਉਹ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ, ਘੱਟੋ ਘੱਟ ਕੰਮ ਤਾਂ ਉਹਨਾਂ ਵੱਲ ਸ਼ੁਰੂ ਕੀਤਾ ਜਾਵੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਪੰਜਾਬ ਵਿਧਾਨ ਸਭਾ ਦਾ ਜੋ ਸੈਸ਼ਨ ਹੈ ਅੱਜ ਦੁਪਹਿਰ ਤੋਂ ਸ਼ੁਰੂ ਹੋਣ ਜਾ ਰਿਹਾ ਔਰ ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਚੱਲ ਰਹੀ ਹੈ, ਕਿਉਂਕਿ ਜਾਣਕਾਰੀ ਮਿਲੀ ਹੈ ਕਿ ਸਿਰਫ 11 ਮੈਂਬਰਾਂ ਦੇ ਵਫਦ ਨੂੰ ਜਾਣ ਦੀ ਜੋ ਹੈ ਇਜਾਜ਼ਤ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਕਿਸਾਨ ਆਗੂਆਂ ਨੇ ਜੋ ਮੀਟਿੰਗ ਹੈ ਉਹ ਕਰਨੀ ਹੈ ਔਰ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ ਹੈ ਇਹ ਵੀ ਦੇਖਣਾ ਹੋਵੇਗਾ। ਪਰ ਦੱਸ ਦਈਏ ਕਿ ਕਿਸਾਨ ਆਪਣਾ ਪੂਰਾ ਸਾਜੋ ਸਮਾਨ ਲੈ ਕੇ ਚੰਡੀਗੜ੍ਹ ਦੇ ਸੈਕਟਰ 34 ਦਾ ਜੋ ਗਰਾਊਂਡ ਹੈ, ਮੇਲਾ ਗਰਾਊਂਡ, ਉੱਥੇ ਪਹੁੰਚ ਚੁੱਕੇ ਨੇ ਔਰ ਗੱਲਬਾਤ ਕਰਾਂਗੇ, ਸਾਡੇ ਸਹਿਯੋਗੀ ਰਾਓ ਵਰਿੰਦਰ ਬੇਨੀਪਾਲ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ। ਰਾਓ ਜੀ, ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਖਬਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਇਸ ਤੋਂ ਪਹਿਲਾਂ ਉਹਨਾਂ ਦੀ ਇੱਕ ਅਹਿਮ ਮੀਟਿੰਗ ਹੋ ਰਹੀ ਹੈ।
ਬਿਲਕੁਲ ਨੀਲਮ, ਮੀਟਿੰਗ ਚੱਲ ਰਹੀ ਹੈ। ਦਰਅਸਲ ਗੱਲ ਇਹ ਹੈ ਕਿ ਕਿਸਾਨ ਨੇ ਜਿਹੜੇ 34 ਸੈਕਟਰ 'ਚ ਬੈਠੇ ਨੇ, ਬਹੁਤ ਵੱਡੀ ਗਿਣਤੀ 'ਚ ਕਿਸਾਨ ਨੇ। ਸੋ ਕਿਸਾਨਾਂ ਨੇ ਆਪਣੇ ਪ੍ਰੋਗਰਾਮ ਦੇ ਅਨੁਸਾਰ ਇਹ ਸੀਗਾ ਕਿ 12 ਕੁ ਵਜੇ, 12, 12:30 ਜਾਂ 1 ਵਜੇ ਦੇ ਕਰੀਬ ਕਿਸਾਨਾਂ ਨੇ ਵਿਧਾਨ ਸਭਾ ਵੱਲ ਨੂੰ ਕੂਚ ਕਰਨਾ ਹੈਗਾ।
ਜੀ।
ਸੋ ਕਿਸਾਨ ਹਾਲੇ ਵੀ ਆਪਣੀ ਉਸੇ ਡਿਮਾਂਡ ਤੇ ਨੇ, ਮੰਗ ਤੇ ਨੇ ਕਿ ਅਸੀਂ ਤਾਂ ਕੂਚ ਕਰਨ ਆਏ ਹਾਂ, ਅਸੀਂ ਕੂਚ ਕਰਾਂਗੇ। ਪਰ ਹੁਣ ਕਿਉਂਕਿ ਉਧਰ 1 ਤੋਂ 2 ਵਜੇ ਦੇ ਕਰੀਬ ਹੈ ਜਿਹੜੀ ਪੰਜਾਬ ਵਿਧਾਨ ਸਭਾ ਦਾ ਅੱਜ ਪਹਿਲਾ ਦਿਨ ਦਾ ਇਜਲਾਸ, ਉਹ ਅੱਜ ਸ਼ੁਰੂ ਹੋ ਜਾਊਗਾ।
ਜੀ।
ਸੋ ਪੁਲਿਸ ਪ੍ਰਸ਼ਾਸਨ ਨੂੰ ਇਹ ਵੱਡੀ ਚਿੰਤਾ ਕਿ ਜੇ ਕਿਸਾਨ ਇੱਥੇ 34 ਸੈਕਟਰ ਦੇ ਦੁਸ਼ਹਿਰਾ ਗਰਾਊਂਡ ਚੋਂ ਨਿਕਲ ਕੇ ਵਿਧਾਨ ਸਭਾ ਨੂੰ ਕੂਚ ਕਰਦੇ ਨੇ ਤਾਂ ਸਭ ਤੋਂ ਵੱਡੀ ਸਮੱਸਿਆ ਪੂਰੇ ਚੰਡੀਗੜ੍ਹ ਦੇ ਵਿੱਚ ਆਊਗੀ ਟ੍ਰੈਫਿਕ ਦੀ, ਕਿਉਂਕਿ ਕਿਸਾਨ ਪੈਦਲ ਮਾਰਚ ਕਰਨਗੇ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਿਸਾਨ ਨੇ।
ਤਾਂ ਕਿਤੇ ਨਾ ਕਿਤੇ ਉਹ ਜਿਹੜੀ ਆਵਾਜਾਈ ਹੈ ਉਹ ਠੱਪ ਹੋਊਗੀ ਚੰਡੀਗੜ੍ਹ ਦੀ। ਇੱਕ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਹ ਸਮੱਸਿਆ ਚਿੰਤਾ ਹੈਗੀ ਹੈ। ਦੂਸਰਾ ਇਹ ਹੈ ਕਿ ਜੇ ਇੰਨੀ ਵੱਡੀ ਗਿਣਤੀ 'ਚ ਕਿਸਾਨ ਵਿਧਾਨ ਸਭਾ ਪਹੁੰਚ ਜਾਂਦੇ ਨੇ ਤਾਂ ਫਿਰ ਉੱਥੇ ਵੀ ਸਿਕਿਉਰਿਟੀ ਦੇ ਅਰੇਂਜਮੈਂਟ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇਖੂਗਾ, ਕਿਉਂਕਿ ਵਿਧਾਨ ਸਭਾ ਜਦੋਂ ਵੀ ਲੱਗਦੀ ਹੈ ਤਾਂ ਪੰਜਾਬ ਭਰ ਤੋਂ ਤਮਾਮ ਐਮਐਲਏ, ਚਾਹੇ ਉਹ ਸੀਐਮ ਹੋਣ, ਚਾਹੇ ਸਪੀਕਰ ਹੋਣ, ਚਾਹੇ ਮੰਤਰੀ ਹੋਣ, ਚਾਹੇ ਵਿਧਾਇਕ ਹੋਣ, ਤਮਾਮ ਜਿਹੜੇ ਆਗੂ ਹੁੰਦੇ ਨੇ ਉਹ ਇੱਥੇ ਪਹੁੰਚਦੇ ਨੇ ਵਿਧਾਨ ਸਭਾ ਦੇ ਵਿੱਚ। ਸੋ ਇਸ ਕਰਕੇ ਉਹਨਾਂ ਦੀ ਸੁਰੱਖਿਆ ਦਾ ਵੀ ਅਲੱਗ ਤੋਂ ਜ਼ਿੰਮਾ ਪੁਲਿਸ ਤੇ ਪ੍ਰਸ਼ਾਸਨ ਨੂੰ ਹੋ ਜਾਂਦਾ। ਸੋ ਇਸੇ ਕਰਕੇ 11 ਮੈਂਬਰੀ ਇੱਕ ਵਫਦ ਚੁਣਿਆ ਸੀਗਾ ਪ੍ਰਸ਼ਾਸਨ ਨੇ ਕਿ ਉਹ 11 ਮੈਂਬਰੀ ਜਿਹੜੇ ਵਫਦ ਆ ਉਹਨਾਂ ਨੂੰ ਅਸੀਂ ਵਿਧਾਨ ਸਭਾ ਲੈ ਜਾਂਦੇ ਆ, ਪਰ ਹਜੇ ਉਸ ਤੇ ਵੀ ਅੜਿੱਕਾ ਬਣਿਆ ਹੋਇਆ ਕਿ ਉਹ 11 ਮੈਂਬਰੀ ਵਫਦ ਦੇ ਲਈ ਕਿਸਾਨ ਆਗੂ ਰਾਜੀ ਹੋਣਗੇ ਜਾਂ ਫਿਰ ਜਿਵੇਂ ਕਿਸਾਨ ਕਹਿ ਕੇ ਆਏ ਸੀ ਵੀ ਅਸੀਂ ਤਾਂ ਕੂਚ ਕਰਨਾ, ਅਸੀਂ ਸਾਰੇ ਜਾਵਾਂਗੇ ਤੇ ਵੱਡੀ ਗਿਣਤੀ 'ਚ ਜਾ ਕੇ ਅਸੀਂ ਉੱਥੇ ਜਿਹੜਾ ਮੰਗ ਪੱਤਰ ਆਪਣਾ ਉਹ ਅਸੀਂ ਦੇਵਾਂਗੇ। ਹਾਲਾਂਕਿ ਦੇਖੋ, ਪਹੁੰਚਾਉਣਾ ਮੰਗ ਪੱਤਰ ਹੀ ਆ ਤੇ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਤੁਸੀਂ 11 ਬੰਦੇ ਚੱਲੋ, 11 ਮੈਂਬਰੀ ਵਫਦ ਜਿਹੜਾ ਅਸੀਂ ਤੁਹਾਡਾ ਕਹਿ ਦਿੱਤਾ, ਤੁਸੀਂ ਆਪਣੇ 11 ਬੰਦੇ ਚੁਣ ਲਓ ਤੇ ਉਹ 11 ਬੰਦਿਆਂ ਨੂੰ ਅਸੀਂ ਬੱਸ 'ਚ ਬਿਠਾ ਕੇ ਲੈ ਜਾਂਦੇ ਹਾਂ, ਵਿਧਾਨ ਸਭਾ ਪਹੁੰਚਦੇ ਹਾਂ। ਉੱਥੇ ਚਾਹੇ ਤੁਸੀਂ ਸੀਐਮ ਨੂੰ ਆਪਣਾ ਮੰਗ ਪੱਤਰ ਦਿਓ, ਚਾਹੇ ਖੇਤੀਬਾੜੀ ਮੰਤਰੀ ਨੂੰ ਦਿਓ, ਚਾਹੇ ਕਿਸੇ ਹੋਰ ਮਿਨਿਸਟਰ ਨੂੰ ਪੱਤਰ ਦਿਓ, ਪਰ ਇਹਦੇ ਤੇ ਹਜੇ ਅੜਿੱਕਾ ਬਣਿਆ ਹੋਇਆ ਹਜੇ, ਕਿਉਂਕਿ ਵੱਡੀ ਗਿਣਤੀ 'ਚ ਕਿਸਾਨ ਕੱਲ ਆਏ ਨੇ, ਅੱਜ ਵੀ ਕੁਛ ਨਾ ਕੁਛ ਥੋੜੀ ਬਹੁਤੀ ਗਿਣਤੀ ਦੇ ਵਿੱਚ ਹਜੇ ਵੀ ਜਿਹੜੇ ਕਿਸਾਨ ਨੇ ਉਹ ਆ ਰਹੇ ਨੇ ਇੱਥੇ। ਸੋ ਇੱਕ ਵੱਡੀ ਚਿੰਤਾ ਦਾ ਸਬੱਬ ਹੈਗਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਲਈ ਕਿ ਕਿਸਾਨ ਜੇਕਰ ਦੁਸਹਿਰਾ ਗਰਾਊਂਡ ਤੋਂ ਨਿਕਲਦੇ ਨੇ ਤਾਂ ਫਿਰ ਕਿਸ ਤਰੀਕੇ ਨਾਲ ਪੁਲਿਸ ਉਹਨਾਂ ਨੂੰ ਮੈਨੇਜ ਕਰੇਗੀ।
ਬਿਲਕੁਲ ਬੈਨੀਪਾਲ ਜੀ, ਵੱਡਾ ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿਉਂਕਿ
ਸਿੱਟਾ ਨਹੀਂ ਨਿਕਲਦਾ, ਹੱਲ ਨਹੀਂ ਨਿਕਲਦਾ, ਤਾਂ ਸੁਭਾਵੀ ਹੈ ਕਿ ਕਿਸਾਨ ਅੱਗੇ ਨੂੰ ਵਧਣਗੇ ਵਿਧਾਨ ਸਭਾ ਵੱਲ ਨੂੰ, ਤੇ ਫਿਰ ਦੇਖਣਾ ਇਹ ਹੋਊਗਾ ਕਿ ਪੁਲਿਸ ਕਿਵੇਂ ਰੋਕਾ ਲਾ ਕੇ ਜਾਂ ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕਣ ਦਾ ਯਤਨ ਕਰਦੀ ਹੈ। ਸੋ ਜਦੋਂ ਵੀ ਐਵੇਂ ਕਿਤੇ ਹੁੰਦਾ ਕਿ ਕਿਸਾਨ ਜਾ ਰਹੇ ਨੇ, ਕੂਚ ਕਰ ਰਹੇ ਨੇ, ਤਾਂ ਫਿਰ ਪ੍ਰਸ਼ਾਸਨ ਨੂੰ ਰੋਕਣਾ ਪੈਂਦਾ ਤੇ ਫਿਰ ਕਈ ਵਾਰ ਸਿਚੁਏਸ਼ਨ ਹੈ ਜਿਹੜੀ ਉਹ ਖਰਾਬ ਵੀ ਹੋ ਜਾਂਦੀ ਹੈ। ਸੋ ਇਸ ਵੇਲੇ ਤੱਕ ਚੰਡੀਗੜ੍ਹ ਪੁਲਿਸ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਇਹ ਨਹੀਂ ਚਾਹੁੰਦਾ ਕਿ ਸਿਚੁਏਸ਼ਨ ਖਰਾਬ ਹੋਵੇ। ਸੋ ਇਸ ਕਰਕੇ ਸ਼ਾਂਤੀ ਦੇ ਨਾਲ ਬੈਠ ਕੇ ਹਜੇ ਗੱਲਬਾਤ ਕੀਤੀ ਜਾ ਰਹੀ ਹੈ। ਉਮੀਦ ਹੈਗੀ ਹੈ ਕਿ ਕੋਈ ਨਾ ਕੋਈ ਹੱਲ ਹੈ ਜਿਹੜਾ ਉਹ ਕਿਸਾਨ ਆਗੂ ਤੇ ਪ੍ਰਸ਼ਾਸਨ ਮਿਲ ਕੇ ਇਸ ਮੀਟਿੰਗ ਤੋਂ ਬਾਅਦ ਕੱਢ ਲੈਣਗੇ। ਨੀਲਮ
ਜੀ, ਵਰਿੰਦਰ ਜੀ, ਸਵਾਲ ਇਸ ਕਰਕੇ ਵੀ ਅਹਿਮ ਖੜਾ ਹੋ ਰਿਹਾ ਹੈ ਕਿਉਂਕਿ ਪ੍ਰਸ਼ਾਸਨ ਨੇ ਕਿਹਾ ਹੈ ਕਿ 11 ਮੈਂਬਰੀ ਵਫਦ ਜਾ ਕੇ ਜੋ ਆਪਣਾ ਮੰਗ ਪੱਤਰ ਹੈ, ਜੋ ਮੈਮੋਰੈਂਡਮ ਹੈ, ਉਹ ਸੌਂਪ ਦੇਵੇ, ਤਾਂ ਫਿਰ ਜੇ 11 ਮੈਂਬਰੀ ਕਿਸਾਨਾਂ ਦੇ ਜੱਥੇ ਨੇ ਹੀ ਜਾਣਾ ਸੀ ਤਾਂ ਫਿਰ ਐਡਾ ਵੱਡਾ ਲਾਵ ਲਸ਼ਕਰ ਚੰਡੀਗੜ੍ਹ ਦੇ ਵਿੱਚ ਲਿਆਉਣ ਦੀ ਆਖਿਰ ਜ਼ਰੂਰਤ ਕੀ ਸੀ? ਸਵਾਲ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਬੜੇ ਖੜੇ ਹੋ ਰਹੇ ਨੇ। ਔਰ ਸੰਪਰਕ ਸਾਡਾ ਸਾਡੇ ਸਹਿਯੋਗੀ ਦੇ ਨਾਲ ਟੁੱਟ ਗਿਆ ਹੈ, ਪਰ ਦੱਸ ਦਈਏ ਜਿਵੇਂ ਕਿ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰਸ਼ਾਸਨ ਦੇ ਨਾਲ ਜੋ ਅਹਿਮ ਮੀਟਿੰਗ ਹੈ ਕਿਸਾਨਾਂ ਦੀ, ਕਿਸਾਨ ਆਗੂਆਂ ਦੀ, ਉਹ ਚੱਲ ਰਹੀ ਹੈ ਔਰ 11 ਮੈਂਬਰੀ ਵਫਦ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਪਰ ਕਿਸਾਨ ਅੜੇ ਹੋਏ ਨੇ ਕਿ ਸਾਡਾ ਜਿਸ ਤਰੀਕੇ ਦੇ ਨਾਲ ਤੈਅ ਪ੍ਰੋਗਰਾਮ ਸੀ ਕਿ ਅਸੀਂ ਕੂਚ ਕਰਾਂਗੇ 12 ਵਜੇ ਤੋਂ ਲੈ ਕੇ ਵਿਧਾਨ ਸਭਾ ਵੱਲ, ਕਿਉਂਕਿ 2 ਵਜੇ ਜੋ ਹੈ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣੀ ਹੈ। ਪਹਿਲਾਂ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਜੋ ਸਾਰਾ ਕਾਰਜਕ੍ਰਮ ਹੈ, ਜੋ ਪੂਰਾ ਪ੍ਰੋਸੀਜਰ ਹੈ ਵਿਧਾਨ ਸਭਾ ਦੀ ਜੋ ਕਾਰਵਾਈ ਦਾ, ਉਹ ਸ਼ੁਰੂ ਹੋਵੇਗਾ। ਸੋ ਕਿਸਾਨ ਕਹਿ ਰਹੇ ਨੇ ਕਿ ਅਸੀਂ ਤਾਂ ਪਹੁੰਚ ਗਏ ਹਾਂ, ਅਸੀਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਦੱਸਿਆ ਹੋਇਆ ਸੀ ਕਿ ਅਸੀਂ ਕੂਚ ਕਰਾਂਗੇ ਵਿਧਾਨ ਸਭਾ ਵੱਲ ਤੇ ਸ਼ਾਂਤੀਮਈ ਤਰੀਕੇ ਦੇ ਨਾਲ ਅਸੀਂ ਕੂਚ ਕਰਾਂਗੇ। ਪਰ ਹੁਣ ਪ੍ਰਸ਼ਾਸਨ ਕਹਿ ਰਿਹਾ ਹੈ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ ਆਏਗੀ, ਕਿਉਂਕਿ ਟ੍ਰੈਫਿਕ ਦੇ ਕੁਝ ਰੂਲਸ ਨੇ, ਉਸੇ ਤਰੀਕੇ ਦੇ ਨਾਲ ਫੋਲੋ ਹੁੰਦੇ ਨੇ ਚੰਡੀਗੜ੍ਹ ਦੀ ਜੇਕਰ ਖਾਸ ਗੱਲ ਕੀਤੀ ਜਾਵੇ। ਔਰ ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਸੈਕਟਰ 34 ਦੇ ਮੇਲਾ ਗਰਾਊਂਡ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ ਪੂਰੇ ਲਾਵ ਲਸ਼ਕਰ ਦੇ ਨਾਲ, ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ ਭੀੜ ਦੇ ਰੂਪ ਦੇ ਵਿੱਚ ਕਿਸਾਨ ਸੜਕਾਂ ਤੇ ਨਿਕਲਣਗੇ, ਪੈਦਲ ਵਿਧਾਨ ਸਭਾ ਵੱਲ ਕੂਚ ਕਰਨਗੇ, ਤੇ ਫਿਰ ਟ੍ਰੈਫਿਕ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਔਖਾ ਹੋ ਜਾਏਗਾ। ਦੂਜੇ ਪਾਸੇ ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਏਗਾ, ਤਮਾਮ ਐਮਐਲਏਜ਼ ਜੋ ਨੇ ਉਹ ਪਹੁੰਚਣਗੇ, ਸੋ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸੁਰੱਖਿਆ ਦਾ ਬੰਦੋਬਸਤ ਕੀਤਾ ਜਾਣਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਤੇ ਪੁਲਿਸ ਪ੍ਰਸ਼ਾਸਨ ਲਈ, ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਲਈ ਇੱਕ ਵੱਡੀ ਪਰੇਸ਼ਾਨੀ ਦਾ ਸਬਬ ਬਣ ਸਕਦਾ ਹੈ। ਫਿਲਹਾਲ ਮੀਟਿੰਗ ਜਾਰੀ ਹੈ, ਦੇਖਣਾ ਹੋਵੇਗਾ ਕਿ ਕੀ ਕੁਝ ਸਿੱਟਾ ਨਿਕਲਦਾ ਹੈ, ਕੀ ਕਿਸਾਨ ਪ੍ਰਸ਼ਾਸਨ ਤੇ ਕਿਸਾਨਾਂ ਵਿਚਾਲੇ ਕੋਈ ਸਹਿਮਤੀ ਬਣਦੀ ਹੈ ਵਿਧਾਨ ਸਭਾ ਵੱਲ ਕੂਚ ਨੂੰ ਲੈ ਕੇ ਜਾਂ ਫਿਰ ਕਿਸਾਨ ਆਪਣੀਆਂ ਮੰਗਾਂ ਤੇ ਅੜੇ ਰਹਿੰਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਦੱਸ ਦਈਏ ਕਿ 2 ਵਜੇ ਬਾਅਦ ਵਿਧਾਨ ਸਭਾ ਦੀ ਕਾਰਵਾਈ ਜੋ ਹੈ ਉਹ ਸ਼ੁਰੂ ਹੋ ਜਾਏਗੀ। ਪਹਿਲਾਂ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਕਈ ਤਰੀਕੇ ਦੇ ਬਿੱਲ ਨੇ ਜੋ ਇਸ ਵਾਰ ਸੈਸ਼ਨ, 3 ਰੋਜ਼ਾ ਸੈਸ਼ਨ ਹੈ, ਉਸ ਦੇ ਵਿੱਚ ਪਾਸ ਹੋ ਸਕਦੇ ਨੇ ਔਰ ਖੇਤੀ ਨੀਤੀ ਨੂੰ ਲੈ ਕੇ ਖਾਸ ਕਰਕੇ ਚਰਚਾ ਹੋ ਸਕਦੀ ਹੈ, ਕਿਉਂਕਿ ਖੇਤੀ ਨੀਤੀ ਨੂੰ ਲੈ ਕੇ ਹੀ ਕਿਸਾਨ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਆਏ 2.5 ਸਾਲ ਹੋ ਗਏ ਨੇ, ਸਰਕਾਰ ਨੇ ਕਿਹਾ ਸੀ ਕਿ ਖੇਤੀ ਨੀਤੀ ਮਜ਼ਬੂਤ ਤਰੀਕੇ ਦੇ ਨਾਲ ਲਾਗੂ ਕਰਾਂਗੇ, ਪਰ ਹੁਣ ਤੱਕ ਕੋਈ ਵੀ ਠੋਸ ਕਦਮ ਇਸ ਦਿਸ਼ਾ ਦੇ ਵਿੱਚ ਨਹੀਂ ਚੁੱਕਿਆ ਗਿਆ ਹੈ। ਸੋ ਇਸੇ ਕਰਕੇ ਮਾਨ ਸਰਕਾਰ ਦਾ ਧਿਆਨ ਜੋ ਹੈ ਉਹ ਖੇਤੀ ਨੀਤੀ ਵੱਲ ਤੇ ਕਿਸਾਨਾਂ ਵੱਲ ਅਸੀਂ ਲੈ ਕੇ ਆਣਾ ਹੈ ਔਰ ਇਹ ਕਹਿਣਾ ਹੈ ਕਿ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਤੋਂ ਪਹਿਲਾਂ, ਉਹ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ, ਘੱਟੋ ਘੱਟ ਕੰਮ ਤਾਂ ਉਹਨਾਂ ਵੱਲ ਸ਼ੁਰੂ ਕੀਤਾ ਜਾਵੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਪੰਜਾਬ ਵਿਧਾਨ ਸਭਾ ਦਾ ਜੋ ਸੈਸ਼ਨ ਹੈ ਅੱਜ ਦੁਪਹਿਰ ਤੋਂ ਸ਼ੁਰੂ ਹੋਣ ਜਾ ਰਿਹਾ ਔਰ ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਚੱਲ ਰਹੀ ਹੈ, ਕਿਉਂਕਿ ਜਾਣਕਾਰੀ ਮਿਲੀ ਹੈ ਕਿ ਸਿਰਫ 11 ਮੈਂਬਰਾਂ ਦੇ ਵਫਦ ਨੂੰ ਜਾਣ ਦੀ ਜੋ ਹੈ ਇਜਾਜ਼ਤ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਕਿਸਾਨ ਆਗੂਆਂ ਨੇ ਜੋ ਮੀਟਿੰਗ ਹੈ ਉਹ ਕਰਨੀ ਹੈ ਔਰ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ ਹੈ, ਇਹ ਵੀ ਦੇਖਣਾ ਹੋਵੇਗਾ। ਪਰ ਦੱਸ ਦਈਏ ਕਿ ਕਿਸਾਨ ਆਪਣਾ ਪੂਰਾ ਸਾਜੋ ਸਮਾਨ ਲੈ ਕੇ ਚੰਡੀਗੜ੍ਹ ਦੇ ਸੈਕਟਰ 34 ਦਾ ਜੋ ਗਰਾਊਂਡ ਹੈ, ਮੇਲਾ ਗਰਾਊਂਡ, ਉੱਥੇ ਪਹੁੰਚ ਚੁੱਕੇ ਨੇ ਔਰ ਗੱਲਬਾਤ ਕਰਾਂਗੇ, ਸਾਡੇ ਸਹਿਯੋਗੀ ਰਾਓ ਵਰਿੰਦਰ ਬੇਨੀਪਾਲ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ। ਰਾਓ ਜੀ, ਕਿਸਾਨਾਂ ਨੇ ਵਿਧਾਨ ਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਖਬਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਇਸ ਤੋਂ ਪਹਿਲਾਂ ਉਹਨਾਂ ਦੀ ਇੱਕ ਅਹਿਮ ਮੀਟਿੰਗ ਹੋ ਰਹੀ ਹੈ।
ਬਿਲਕੁਲ ਨੀਲਮ, ਮੀਟਿੰਗ ਚੱਲ ਰਹੀ ਹੈ। ਦਰਅਸਲ ਗੱਲ ਇਹ ਹੈ ਕਿ ਕਿਸਾਨ ਨੇ ਜਿਹੜੇ 34 ਸੈਕਟਰ 'ਚ ਬੈਠੇ ਨੇ, ਬਹੁਤ ਵੱਡੀ ਗਿਣਤੀ 'ਚ ਕਿਸਾਨ ਨੇ। ਸੋ ਕਿਸਾਨਾਂ ਨੇ ਆਪਣੇ ਪ੍ਰੋਗਰਾਮ ਦੇ ਅਨੁਸਾਰ ਇਹ ਸੀਗਾ ਕਿ 12 ਕੁ ਵਜੇ, 12, 12:30 ਜਾਂ 1 ਵਜੇ ਦੇ ਕਰੀਬ ਕਿਸਾਨਾਂ ਨੇ ਵਿਧਾਨ ਸਭਾ ਵੱਲ ਨੂੰ ਕੂਚ ਕਰਨਾ ਹੈਗਾ।
ਜੀ।
ਸੋ ਕਿਸਾਨ ਹਾਲੇ ਵੀ ਆਪਣੀ ਉਸੇ ਡਿਮਾਂਡ ਤੇ ਨੇ, ਮੰਗ ਤੇ ਨੇ ਕਿ ਅਸੀਂ ਤਾਂ ਕੂਚ ਕਰਨ ਆਏ ਹਾਂ, ਅਸੀਂ ਕੂਚ ਕਰਾਂਗੇ। ਪਰ ਹੁਣ ਕਿਉਂਕਿ ਉਧਰ 1 ਤੋਂ 2 ਵਜੇ ਦੇ ਕਰੀਬ ਹੈ ਜਿਹੜੀ ਪੰਜਾਬ ਵਿਧਾਨ ਸਭਾ ਦਾ ਅੱਜ ਪਹਿਲਾ ਦਿਨ ਦਾ ਇਜਲਾਸ, ਉਹ ਅੱਜ ਸ਼ੁਰੂ ਹੋ ਜਾਊਗਾ।
ਜੀ।
ਸੋ ਪੁਲਿਸ ਪ੍ਰਸ਼ਾਸਨ ਨੂੰ ਇਹ ਵੱਡੀ ਚਿੰਤਾ ਕਿ ਜੇ ਕਿਸਾਨ ਇੱਥੇ 34 ਸੈਕਟਰ ਦੇ ਦੁਸ਼ਹਿਰਾ ਗਰਾਊਂਡ ਚੋਂ ਨਿਕਲ ਕੇ ਵਿਧਾਨ ਸਭਾ ਨੂੰ ਕੂਚ ਕਰਦੇ ਨੇ ਤਾਂ ਸਭ ਤੋਂ ਵੱਡੀ ਸਮੱਸਿਆ ਪੂਰੇ ਚੰਡੀਗੜ੍ਹ ਦੇ ਵਿੱਚ ਆਊਗੀ ਟ੍ਰੈਫਿਕ ਦੀ, ਕਿਉਂਕਿ ਕਿਸਾਨ ਪੈਦਲ ਮਾਰਚ ਕਰਨਗੇ ਤਾਂ ਵੱਡੀ ਗਿਣਤੀ ਦੇ ਵਿੱਚ ਇਹ ਕਿਸਾਨ ਨੇ, ਤਾਂ ਕਿਤੇ ਨਾ ਕਿਤੇ ਉਹ ਜਿਹੜੀ ਆਵਾਜਾਈ ਹੈ ਉਹ ਠੱਪ ਹੋਊਗੀ ਚੰਡੀਗੜ੍ਹ ਦੀ।
ਬਿਲਕੁਲ,
ਇੱਕ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਹ ਸਮੱਸਿਆ ਚਿੰਤਾ ਹੈਗੀ ਹੈ। ਦੂਸਰਾ ਇਹ ਹੈ ਕਿ ਜੇ ਇੰਨੀ ਵੱਡੀ ਗਿਣਤੀ 'ਚ ਕਿਸਾਨ ਵਿਧਾਨ ਸਭਾ ਪਹੁੰਚ ਜਾਂਦੇ ਨੇ ਤਾਂ ਫਿਰ ਉੱਥੇ ਵੀ ਸਿਕਿਉਰਿਟੀ ਦੇ ਅਰੇਂਜਮੈਂਟ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇਖੂਗਾ, ਕਿਉਂਕਿ ਵਿਧਾਨ ਸਭਾ ਜਦੋਂ ਵੀ ਲੱਗਦੀ ਹੈ ਤਾਂ ਪੰਜਾਬ ਭਰ ਤੋਂ ਤਮਾਮ ਐਮਐਲਏ, ਚਾਹੇ ਉਹ ਸੀਐਮ ਹੋਣ, ਚਾਹੇ ਸਪੀਕਰ ਹੋਣ, ਚਾਹੇ ਮੰਤਰੀ ਹੋਣ, ਚਾਹੇ ਵਿਧਾਇਕ ਹੋਣ, ਤਮਾਮ ਜਿਹੜੇ ਆਗੂ ਹੁੰਦੇ ਨੇ ਉਹ ਇੱਥੇ ਪਹੁੰਚਦੇ ਨੇ ਵਿਧਾਨ ਸਭਾ ਦੇ ਵਿੱਚ।
ਜੀ
ਸੋ ਇਸ ਕਰਕੇ ਉਹਨਾਂ ਦੀ ਸੁਰੱਖਿਆ ਦਾ ਵੀ ਅਲੱਗ ਤੋਂ ਜ਼ਿੰਮਾ ਪੁਲਿਸ ਤੇ ਪ੍ਰਸ਼ਾਸਨ ਨੂੰ ਹੋ ਜਾਂਦਾ। ਸੋ ਇਸੇ ਕਰਕੇ 11 ਮੈਂਬਰੀ ਇੱਕ ਵਫਦ ਚੁਣਿਆ ਸੀਗਾ ਪ੍ਰਸ਼ਾਸਨ ਨੇ ਕਿ ਉਹ 11 ਮੈਂਬਰੀ ਜਿਹੜੇ ਵਫਦ ਹੈ ਉਹਨਾਂ ਨੂੰ ਅਸੀਂ ਵਿਧਾਨ ਸਭਾ ਲੈ ਜਾਂਦੇ ਹਾਂ, ਪਰ ਹਜੇ ਉਸ ਤੇ ਵੀ ਅੜਿੱਕਾ ਬਣਿਆ ਹੋਇਆ ਕਿ ਉਹ 11 ਮੈਂਬਰੀ ਵਫਦ ਦੇ ਲਈ ਕਿਸਾਨ ਆਗੂ ਰਾਜੀ ਹੋਣਗੇ ਜਾਂ ਫਿਰ ਜਿਵੇਂ ਕਿਸਾਨ ਕਹਿ ਕੇ ਆਏ ਸੀ ਵੀ ਅਸੀਂ ਤਾਂ ਕੂਚ ਕਰਨਾ, ਅਸੀਂ ਸਾਰੇ ਹੀ ਜਾਵਾਂਗੇ ਤੇ ਵੱਡੀ ਗਿਣਤੀ 'ਚ ਜਾ ਕੇ ਅਸੀਂ ਉੱਥੇ ਜਿਹੜਾ ਮੰਗ ਪੱਤਰ ਆਪਣਾ ਉਹ ਅਸੀਂ ਦੇਵਾਂਗੇ।
ਹੂੰ
ਹਾਲਾਂਕਿ ਦੇਖੋ, ਪਹੁੰਚਾਉਣਾ ਮੰਗ ਪੱਤਰ ਹੀ ਆ, ਤੇ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਤੁਸੀਂ 11 ਬੰਦੇ ਚੱਲੋ, 11 ਮੈਂਬਰੀ ਵਫਦ ਜਿਹੜਾ ਅਸੀਂ ਤੁਹਾਡਾ ਕਹਿ ਦਿੱਤਾ, ਤੁਸੀਂ ਆਪਣੇ 11 ਬੰਦੇ ਚੁਣ ਲਓ, ਤੇ ਉਹ 11 ਬੰਦਿਆਂ ਨੂੰ ਅਸੀਂ ਬੱਸ 'ਚ ਬਿਠਾ ਕੇ ਲੈ ਜਾਂਦੇ ਹਾਂ, ਵਿਧਾਨ ਸਭਾ ਪਹੁੰਚਦੇ ਹਾਂ।
ਹੂੰ ਹੂੰ
ਉੱਥੇ ਚਾਹੇ ਤੁਸੀਂ ਸੀਐਮ ਨੂੰ ਆਪਣਾ ਮੰਗ ਪੱਤਰ ਦਿਓ, ਚਾਹੇ ਖੇਤੀਬਾੜੀ ਮੰਤਰੀ ਨੂੰ ਦਿਓ, ਚਾਹੇ ਕਿਸੇ ਹੋਰ ਮਿਨਿਸਟਰ ਨੂੰ ਪੱਤਰ ਦਿਓ, ਪਰ ਇਹਦੇ ਤੇ ਹਜੇ ਅੜਿੱਕਾ ਬਣਿਆ ਹੋਇਆ ਹਜੇ, ਕਿਉਂਕਿ ਵੱਡੀ ਗਿਣਤੀ 'ਚ ਕਿਸਾਨ ਕੱਲ ਆਏ ਨੇ, ਅੱਜ ਵੀ ਕੁਛ ਨਾ ਕੁਛ ਥੋੜੀ ਬਹੁਤੀ ਗਿਣਤੀ ਦੇ ਵਿੱਚ ਹਜੇ ਵੀ ਜਿਹੜੇ ਕਿਸਾਨ ਨੇ ਉਹ ਆ ਰਹੇ ਨੇ ਇੱਥੇ।
ਹੂੰ
ਸੋ ਇੱਕ ਵੱਡੀ ਚਿੰਤਾ ਦਾ ਸਬੱਬ ਹੈਗਾ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਲਈ ਕਿ ਕਿਸਾਨ ਜੇਕਰ ਦੁਸ਼ਹਿਰਾ ਗਰਾਊਂਡ ਤੋਂ ਨਿਕਲਦੇ ਨੇ ਤਾਂ ਫਿਰ ਕਿਸ ਤਰੀਕੇ ਨਾਲ ਪੁਲਿਸ ਉਹਨਾਂ ਨੂੰ ਮੈਨੇਜ ਕਰੇਗੀ।
ਹੂੰ ਬਿਲਕੁਲ ਬੈਨੀਪਾਲ ਜੀ, ਵੱਡਾ ਸਵਾਲ ਇਸ ਕਰਕੇ ਵੀ ਖੜਾ ਹੋ ਰਿਹਾ ਹੈ ਕਿਉਂਕਿ ਜੀ
ਜੇ ਕਿਸਾਨ ਇਹਨਾਂ ਦੇ ਨਾਲ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ, ਹੱਲ ਨਹੀਂ ਨਿਕਲਦਾ, ਤਾਂ ਸੁਭਾਵੀ ਹੈ ਕਿ ਕਿਸਾਨ ਅੱਗੇ ਨੂੰ ਵਧਣਗੇ ਵਿਧਾਨ ਸਭਾ ਵੱਲ ਨੂੰ, ਤੇ ਫਿਰ ਦੇਖਣਾ ਇਹ ਹੋਊਗਾ ਕਿ ਪੁਲਿਸ ਕਿਵੇਂ ਰੋਕਾ ਲਾ ਕੇ ਜਾਂ ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕਣ ਦਾ ਯਤਨ ਕਰਦੀ ਹੈ। ਸੋ ਜਦੋਂ ਵੀ ਐਵੇਂ ਕਿਤੇ ਹੁੰਦਾ ਕਿ ਕਿਸਾਨ ਜਾ ਰਹੇ ਨੇ, ਕੂਚ ਕਰ ਰਹੇ ਨੇ, ਤਾਂ ਫਿਰ ਪ੍ਰਸ਼ਾਸਨ ਨੂੰ ਰੋਕਣਾ ਪੈਂਦਾ ਤੇ ਫਿਰ ਕਈ ਵਾਰ ਸਿਚੁਏਸ਼ਨ ਹੈ ਜਿਹੜੀ ਉਹ ਖਰਾਬ ਵੀ ਹੋ ਜਾਂਦੀ ਹੈ। ਸੋ ਇਸ ਵੇਲੇ ਤੱਕ ਚੰਡੀਗੜ੍ਹ ਪੁਲਿਸ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਇਹ ਨਹੀਂ ਚਾਹੁੰਦਾ ਕਿ ਸਿਚੁਏਸ਼ਨ ਖਰਾਬ ਹੋਵੇ। ਸੋ ਇਸ ਕਰਕੇ ਸ਼ਾਂਤੀ ਦੇ ਨਾਲ ਬੈਠ ਕੇ ਹਜੇ ਗੱਲਬਾਤ ਕੀਤੀ ਜਾ ਰਹੀ ਹੈ। ਉਮੀਦ ਹੈਗੀ ਹੈ ਕਿ ਕੋਈ ਨਾ ਕੋਈ ਹੱਲ ਹੈ ਜਿਹੜਾ ਉਹ ਕਿਸਾਨ ਆਗੂ ਤੇ ਪ੍ਰਸ਼ਾਸਨ ਮਿਲ ਕੇ ਇਸ ਮੀਟਿੰਗ ਤੋਂ ਬਾਅਦ ਕੱਢ ਲੈਣਗੇ। ਨੀਲਮ
ਜੀ, ਵਰਿੰਦਰ ਜੀ, ਸਵਾਲ ਇਸ ਕਰਕੇ ਵੀ ਅਹਿਮ ਖੜਾ ਹੋ ਰਿਹਾ ਹੈ ਕਿਉਂਕਿ ਪ੍ਰਸ਼ਾਸਨ ਨੇ ਕਿਹਾ ਹੈ ਕਿ 11 ਮੈਂਬਰੀ ਵਫਦ ਜਾ ਕੇ ਜੋ ਆਪਣਾ ਮੰਗ ਪੱਤਰ ਹੈ, ਜੋ ਮੈਮੋਰੈਂਡਮ ਹੈ, ਉਹ ਸੌਂਪ ਦੇਵੇ। ਤਾਂ ਫਿਰ ਜੇ 11 ਮੈਂਬਰੀ ਕਿਸਾਨਾਂ ਦੇ ਜੱਥੇ ਨੇ ਹੀ ਜਾਣਾ ਸੀ ਤਾਂ ਫਿਰ ਐਡਾ ਵੱਡਾ ਲਾਵ ਲਸ਼ਕਰ ਚੰਡੀਗੜ੍ਹ ਦੇ ਵਿੱਚ ਲਿਆਉਣ ਦੀ ਆਖਿਰ ਜ਼ਰੂਰਤ ਕੀ ਸੀ? ਸਵਾਲ ਆਪਣੇ ਆਪ ਦੇ ਵਿੱਚ ਇਸ ਕਰਕੇ ਵੀ ਬੜੇ ਖੜੇ ਹੋ ਰਹੇ ਨੇ। ਔਰ ਸੰਪਰਕ ਸਾਡਾ ਸਾਡੇ ਸਹਿਯੋਗੀ ਦੇ ਨਾਲ ਟੁੱਟ ਗਿਆ ਹੈ, ਪਰ ਦੱਸ ਦਈਏ ਜਿਵੇਂ ਕਿ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪ੍ਰਸ਼ਾਸਨ ਦੇ ਨਾਲ ਜੋ ਅਹਿਮ ਮੀਟਿੰਗ ਹੈ ਕਿਸਾਨਾਂ ਦੀ, ਕਿਸਾਨ ਆਗੂਆਂ ਦੀ, ਉਹ ਚੱਲ ਰਹੀ ਹੈ ਔਰ 11 ਮੈਂਬਰੀ ਵਫਦ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਪਰ ਕਿਸਾਨ ਅੜੇ ਹੋਏ ਨੇ ਕਿ ਸਾਡਾ ਜਿਸ ਤਰੀਕੇ ਦੇ ਨਾਲ ਤੈਅ ਪ੍ਰੋਗਰਾਮ ਸੀ ਕਿ ਅਸੀਂ ਕੂਚ ਕਰਾਂਗੇ 12 ਵਜੇ ਤੋਂ ਲੈ ਕੇ ਵਿਧਾਨ ਸਭਾ ਵੱਲ, ਕਿਉਂਕਿ 2 ਵਜੇ ਜੋ ਹੈ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣੀ ਹੈ। ਪਹਿਲਾਂ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਜੋ ਸਾਰਾ ਕਾਰਜਕ੍ਰਮ ਹੈ, ਜੋ ਪੂਰਾ ਪ੍ਰੋਸੀਜਰ ਹੈ ਵਿਧਾਨ ਸਭਾ ਦੀ ਜੋ ਕਾਰਵਾਈ ਦਾ, ਉਹ ਸ਼ੁਰੂ ਹੋਵੇਗਾ। ਸੋ ਕਿਸਾਨ ਕਹਿ ਰਹੇ ਨੇ ਕਿ ਅਸੀਂ ਤਾਂ ਪਹੁੰਚ ਗਏ ਹਾਂ, ਅਸੀਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਦੱਸਿਆ ਹੋਇਆ ਸੀ ਕਿ ਅਸੀਂ ਕੂਚ ਕਰਾਂਗੇ ਵਿਧਾਨ ਸਭਾ ਵੱਲ ਤੇ ਸ਼ਾਂਤੀਮਈ ਤਰੀਕੇ ਦੇ ਨਾਲ ਅਸੀਂ ਕੂਚ ਕਰਾਂਗੇ। ਪਰ ਹੁਣ ਪ੍ਰਸ਼ਾਸਨ ਕਹਿ ਰਿਹਾ ਹੈ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ ਆਏਗੀ, ਕਿਉਂਕਿ ਟ੍ਰੈਫਿਕ ਦੇ ਕੁਝ ਰੂਲਸ ਨੇ ਉਸੇ ਤਰੀਕੇ ਦੇ ਨਾਲ ਫੋਲੋ ਹੁੰਦੇ ਨੇ ਚੰਡੀਗੜ੍ਹ ਦੀ ਜੇਕਰ ਖਾਸ ਗੱਲ ਕੀਤੀ ਜਾਵੇ। ਔਰ ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਸੈਕਟਰ 34 ਦੇ ਮੇਲਾ ਗਰਾਊਂਡ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ ਪੂਰੇ ਲਾਵ ਲਸ਼ਕਰ ਦੇ ਨਾਲ, ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ ਭੀੜ ਦੇ ਰੂਪ ਦੇ ਵਿੱਚ ਕਿਸਾਨ ਸੜਕਾਂ ਤੇ ਨਿਕਲਣਗੇ, ਪੈਦਲ ਵਿਧਾਨ ਸਭਾ ਵੱਲ ਕੂਚ ਕਰਨਗੇ, ਤੇ ਫਿਰ ਟ੍ਰੈਫਿਕ ਨੂੰ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਔਖਾ ਹੋ ਜਾਏਗਾ। ਦੂਜੇ ਪਾਸੇ ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਏਗਾ, ਤਮਾਮ ਐਮਐਲਏਜ਼ ਜੋ ਨੇ ਉਹ ਪਹੁੰਚਣਗੇ, ਸੋ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸੁਰੱਖਿਆ ਦਾ ਬੰਦੋਬਸਤ ਕੀਤਾ ਜਾਣਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਤੇ ਪੁਲਿਸ ਪ੍ਰਸ਼ਾਸਨ ਲਈ, ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਲਈ ਇੱਕ ਵੱਡੀ ਪਰੇਸ਼ਾਨੀ ਦਾ ਸਬਬ ਬਣ ਸਕਦਾ ਹੈ। ਫਿਲਹਾਲ ਮੀਟਿੰਗ ਜਾਰੀ ਹੈ, ਦੇਖਣਾ ਹੋਵੇਗਾ ਕਿ ਕੀ ਕੁਝ ਸਿੱਟਾ ਨਿਕਲਦਾ ਹੈ, ਕੀ ਕਿਸਾਨ ਪ੍ਰਸ਼ਾਸਨ ਤੇ ਕਿਸਾਨਾਂ ਵਿਚਾਲੇ ਕੋਈ ਸਹਿਮਤੀ ਬਣਦੀ ਹੈ ਵਿਧਾਨ ਸਭਾ ਵੱਲ ਕੂਚ ਨੂੰ ਲੈ ਕੇ ਜਾਂ ਫਿਰ ਕਿਸਾਨ ਆਪਣੀਆਂ ਮੰਗਾਂ ਤੇ ਅੜੇ ਰਹਿੰਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਦੱਸ ਦਈਏ ਕਿ 2 ਵਜੇ ਬਾਅਦ ਵਿਧਾਨ ਸਭਾ ਦੀ ਕਾਰਵਾਈ ਜੋ ਹੈ ਉਹ ਸ਼ੁਰੂ ਹੋ ਜਾਏਗੀ। ਪਹਿਲਾਂ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਕਈ ਤਰੀਕੇ ਦੇ ਬਿੱਲ ਨੇ ਜੋ ਇਸ ਵਾਰ ਸੈਸ਼ਨ, 3 ਰੋਜ਼ਾ ਸੈਸ਼ਨ ਹੈ, ਉਸ ਦੇ ਵਿੱਚ ਪਾਸ ਹੋ ਸਕਦੇ ਨੇ ਔਰ ਖੇਤੀ ਨੀਤੀ ਨੂੰ ਲੈ ਕੇ ਖਾਸ ਕਰਕੇ ਚਰਚਾ ਹੋ ਸਕਦੀ ਹੈ, ਕਿਉਂਕਿ ਖੇਤੀ ਨੀਤੀ ਨੂੰ ਲੈ ਕੇ ਹੀ ਕਿਸਾਨ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਆਏ 2.5 ਸਾਲ ਹੋ ਗਏ ਨੇ। ਸਰਕਾਰ ਨੇ ਕਿਹਾ ਸੀ ਕਿ ਖੇਤੀ ਨੀਤੀ ਮਜ਼ਬੂਤ ਤਰੀਕੇ ਦੇ ਨਾਲ ਲਾਗੂ ਕਰਾਂਗੇ, ਪਰ ਹੁਣ ਤੱਕ ਕੋਈ ਵੀ ਠੋਸ ਕਦਮ ਇਸ ਦਿਸ਼ਾ ਦੇ ਵਿੱਚ ਨਹੀਂ ਚੁੱਕਿਆ ਗਿਆ ਹੈ। ਸੋ ਇਸੇ ਕਰਕੇ ਮਾਨ ਸਰਕਾਰ ਦਾ ਧਿਆਨ ਜੋ ਹੈ ਉਹ ਖੇਤੀ ਨੀਤੀ ਵੱਲ ਤੇ ਕਿਸਾਨਾਂ ਵੱਲ ਅਸੀਂ ਲੈ ਕੇ ਆਣਾ ਹੈ ਔਰ ਇਹ ਕਹਿਣਾ ਹੈ ਕਿ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਤੋਂ ਪਹਿਲਾਂ, ਉਹ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ, ਘੱਟੋ ਘੱਟ ਕੰਮ ਤਾਂ ਉਹਨਾਂ ਵੱਲ ਸ਼ੁਰੂ ਕੀਤਾ ਜਾਵੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਪੰਜਾਬ ਵਿਧਾਨ ਸਭਾ ਦਾ ਜੋ ਸੈਸ਼ਨ ਹੈ ਅੱਜ ਦੁਪਹਿਰ ਤੋਂ ਸ਼ੁਰੂ ਹੋਣ ਜਾ ਰਿਹਾ ਔਰ ਕਿਸਾਨਾਂ ਨੇ ਵਿਧਾਨਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਚੱਲ ਰਹੀ ਹੈ, ਕਿਉਂਕਿ ਜਾਣਕਾਰੀ ਮਿਲੀ ਹੈ ਕਿ ਸਿਰਫ 11 ਮੈਂਬਰਾਂ ਦੇ ਵਫਦ ਨੂੰ ਜਾਣ ਦੀ ਜੋ ਹੈ ਇਜਾਜ਼ਤ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਕਿਸਾਨ ਆਗੂਆਂ ਨੇ ਜੋ ਮੀਟਿੰਗ ਹੈ ਉਹ ਕਰਨੀ ਹੈ ਔਰ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ ਹੈ ਇਹ ਵੀ ਦੇਖਣਾ ਹੋਵੇਗਾ। ਪਰ ਦੱਸ ਦਈਏ ਕਿ ਕਿਸਾਨ ਆਪਣਾ ਪੂਰਾ ਸਾਜੋ ਸਮਾਨ ਲੈ ਕੇ ਚੰਡੀਗੜ੍ਹ ਦੇ ਸੈਕਟਰ 34 ਦਾ ਜੋ ਗਰਾਊਂਡ ਹੈ, ਮੇਲਾ ਗਰਾਊਂਡ, ਉੱਥੇ ਪਹੁੰਚ ਚੁੱਕੇ ਨੇ ਔਰ ਗੱਲਬਾਤ ਕਰਾਂਗੇ, ਸਾਡੇ ਸਹਿਯੋਗੀ ਰਾਓ ਵਰਿੰਦਰ ਬੇਨੀਪਾਲ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ। ਰਾਓ ਜੀ, ਕਿਸਾਨਾਂ ਨੇ ਵਿਧਾਨਸਭਾ ਵੱਲ ਕੂਚ ਦੀ ਪੂਰੀ ਪੂਰੀ ਤਿਆਰੀ ਕਰ ਲਈ ਹੈ, ਪਰ ਖਬਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਇਸ ਤੋਂ ਪਹਿਲਾਂ ਉਹਨਾਂ ਦੀ ਇੱਕ ਅਹਿਮ ਮੀਟਿੰਗ ਹੋ ਰਹੀ ਹੈ।
ਬਿਲਕੁਲ ਨੀਲਮ, ਮੀਟਿੰਗ ਚੱਲ ਰਹੀ ਹੈ। ਦਰਅਸਲ ਗੱਲ ਇਹ ਹੈ ਕਿ ਕਿਸਾਨ ਨੇ ਜਿਹੜੇ 34 ਸੈਕਟਰ 'ਚ ਬੈਠੇ ਨੇ, ਬਹੁਤ ਵੱਡੀ ਗਿਣਤੀ 'ਚ ਕਿਸਾਨ ਨੇ। ਸੋ ਕਿਸਾਨਾਂ ਨੇ ਆਪਣੇ ਪ੍ਰੋਗਰਾਮ ਦੇ ਅਨੁਸਾਰ ਇਹ ਸੀਗਾ ਕਿ 12 ਕੁ ਵਜੇ, 12, 12:30 ਜਾਂ 1 ਵਜੇ ਦੇ ਕਰੀਬ ਕਿਸਾਨਾਂ ਨੇ ਵਿਧਾਨ ਸਭਾ ਵੱਲ ਨੂੰ ਕੂਚ ਕਰਨਾ ਹੈਗਾ।
ਜੀ।
ਸੋ ਕਿਸਾਨ ਹਾਲੇ ਵੀ ਆਪਣੀ ਉਸੇ ਡਿਮਾਂਡ ਤੇ ਨੇ, ਮੰਗ ਤੇ ਨੇ ਕਿ ਅਸੀਂ ਤਾਂ ਕੂਚ ਕਰਨ ਆਏ ਹਾਂ, ਅਸੀਂ ਕੂਚ ਕਰਾਂਗੇ। ਪਰ ਹੁਣ ਕਿਉਂਕਿ ਉਧਰ 1 ਤੋਂ 2 ਵਜੇ ਦੇ ਕਰੀਬ ਹੈ ਜਿਹੜੀ ਪੰਜਾਬ ਵਿਧਾਨ ਸਭਾ ਦਾ ਅੱਜ ਪਹਿਲਾ ਦਿਨ ਦਾ ਇਜਲਾਸ, ਉਹ ਅੱਜ ਸ਼ੁਰੂ ਹੋ ਜਾਊਗਾ।
ਜੀ।
ਸੋ ਪੁਲਿਸ ਪ੍ਰਸ਼ਾਸਨ ਨੂੰ ਇਹ ਵੱਡੀ ਚਿੰਤਾ ਕਿ ਜੇ ਕਿਸਾਨ ਇੱਥੇ 34 ਸੈਕਟਰ ਦੇ ਦੁਸ਼ਹਿਰਾ ਗਰਾਊਂਡ ਚੋਂ ਨਿਕਲ ਕੇ ਵਿਧਾਨ ਸਭਾ ਨੂੰ ਕੂਚ ਕਰਦੇ ਨੇ ਤਾਂ ਸਭ ਤੋਂ ਵੱਡੀ ਸਮੱਸਿਆ ਪੂਰੇ ਚੰਡੀਗੜ੍ਹ ਦੇ ਵਿੱਚ ਆਊਗੀ ਟ੍ਰੈਫਿਕ ਦੀ।